ਅੱਜ ਅਸੀਂ ਖੜੇ ਹਾਂ ਗਾਜੀਪੁਰ ਗਊਸ਼ਾਲਾ ਵਿੱਚ। ਸਾਡੇ ਬਹੁਤ ਸਤਿਕਾਰਯੋਗ ਸਾਡੇ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਤੋਂ ਜਿਹੜੇ ਸਾਡੇ ਪ੍ਰਧਾਨ ਨੇ ਆਕਰਸ਼ ਸ਼ਰਮਾ ਜੀ, ਫਾਊਂਡਰ ਨੇ ਆਪਣੇ ਰਜੇਸ਼ ਰਜੇਸ਼ ਜੀ ਤੇ ਸਾਡੇ ਜਿਹੜੇ ਚੇਅਰਮੈਨ ਸਾਹਿਬ ਨੇ ਉਹ ਰਾਮਜੀਦਾਸ ਜੀ ਪਟਿਆਲਾ ਤੋਂ, ਤੇ ਇਹਨਾਂ ਸਾਰੀ ਟੀ- ਪੂਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਡੇ ਗਾਜੀਪੁਰ ਗਊਸ਼ਾਲਾ ਵਿੱਚ ਆ ਕੇ ਸੇਵਾ ਨਿਭਾ ਰਹੇ ਨੇ। ਅੱਜ ਤੋਂ ਪਹਿਲਾਂ ਛੇ ਮਹੀਨੇ ਪਹਿਲਾਂ ਵੀ ਇਸ ਸੰਸਥਾ ਵੱਲੋਂ ਗਾਜੀਪੁਰ ਗਊਸ਼ਾਲਾ ਵਿੱਚ ਪਾਣੀ ਦਾ ਜਿਹੜਾ ਬੋਰ ਡਿਮਾਂਡ ਸੀ ਇਹਨਾਂ ਸਾਡੀ, ਇਹਨਾਂ ਨੇ ਪੂਰੀ ਕੀਤੀ, ਜਿਹੜੀ ਅੱਜ ਗਊ ਮਾਤਾ ਪਾਣੀ ਪੀ ਰਹੀ ਹੈ। ਇਹਦੇ ਨਾਲ ਨਾਲ ਅਸੀਂ ਹੁਣ ਪੰਜ ਨੰਬਰ ਵਾੜੇ ਵਾਸਤੇ ਬੇਨਤੀ ਕੀਤੀ ਜਿਹਨੂੰ ਪੱਕਾ ਕਰਨਾ ਸੀ, ਜਿਸ ਵਿੱਚ ਅਸੀਂ ਫਰਸ਼ ਲਾਉਣ ਦਾ ਕੰਮ ਸ਼ੁਰੂ ਕੀਤਾ ਅੱਜ। ਤੇ ਅੱਜ ਦੀ ਪੂਰੀ ਟੀਮ ਸਾਡੇ ਸਹਿਯੋਗ ਦੇਣ ਆਈ ਹੈ। ਇਹਨਾਂ ਵੱਲੋਂ ਇੱਟਾਂ ਸਾਡੇ ਜਿਹੜਾ ਯੋਗਦਾਨ ਹੈ, ਇਹਨਾਂ ਨੇ ਸਾਡੇ ਉਹਦੇ ਗਊਸ਼ਾਲਾ ਵਿੱਚ ਯੋਗਦਾਨ ਪਾਇਆ ਹੈ ਤੇ ਨਾਲ ਨਾਲ ਉਹ ਲੋਕਾਂ ਨੂੰ ਵੀ ਅਪੀਲ ਕੀਤੀ ਹੈ, ਲੋਕਾਂ ਨੂੰ ਅਵੇਅਰ ਕਰ ਰਹੇ ਨੇ ਪਟਿਆਲੇ ਡਿਸਟ੍ਰਿਕਟ ਦੇ ਵਿੱਚ ਵੀ ਵੱਧ ਤੋਂ ਵੱਧ ਗਾਜੀਪੁਰ ਗਊਸ਼ਾਲਾ ਕੇ ਸੇਵਾ ਕਰਨ। ਇੱਕ ਵਾਰ ਮੈਂ ਆਪਣੇ ਵੱਲੋਂ ਵੀ ਗਾਜੀਪੁਰ ਗਊਸ਼ਾਲਾ ਵਾਸਤੇ ਸਾਰੇ ਦਾਨੀ ਸੱਜਣੋਂ ਅਪੀਲ ਕਰਦਾ ਵੀ ਗਾਜੀਪੁਰ ਗਊਸ਼ਾਲਾ ਵਿੱਚ ਵੱਧ ਤੋਂ ਵੱਧ ਦਾਨ ਦੇ ਕੇ ਪੁੰਨ ਪੁੰਨ ਦੇ ਭਾਗੀ ਬਣਨ, ਜਿਹੜੀ ਗਊ ਸੇਵਾ ਉੱਤਮ ਸੇਵਾ ਹੁੰਦੀ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜਾ ਸਾਡਾ ਅਕਾਊਂਟ ਨੰਬਰ ਹੈ, ਇਹ ਆਪਣੇ ਤ੍ਰਿਪੜੀ ਕਲੱਬ ਦਾ ਵੀ ਤੇ ਸਾਡਾ ਵੀ ਅਕਾਊਂਟ ਨੰਬਰ ਇੱਥੇ ਥੱਲੇ ਮੈਂਸ਼ਨ ਕਰ ਦਾਂਗੇ। ਜਿਹਨੇ ਵੀ ਕੋਈ ਗਊ ਸੇਵਾ ਸੇਵਾ ਕਰਨੀ ਹੈ ਜਾਂ ਦਾਨ ਪਾਉਣਾ, ਕੋਈ ਸੌ ਪੰਜਾਹ ਦੀ ਸ਼ਰਧਾ ਮੁਤਾਬਕ ਹਰ ਇੱਕ ਪਾਵੇ, ਤਾਂ ਕਿ ਹਰ ਘਰ ਦਾ ਜਿਹੜਾ ਦਾਨ ਪੁੰਨ ਹੈ, ਉਹ ਗਾਜੀਪੁਰ ਗਊਸ਼ਾਲਾ ਵਿੱਚ ਲੱਗਿਆ ਕਿ ਇਸ ਗਊਸ਼ਾਲਾ ਨੂੰ ਸਰਕਾਰੀ ਨਾ ਸਮਝਿਆ ਜਾਵੇ। ਇਹ ਸਰਕਾਰੀ ਗਊਸ਼ਾਲਾ ਨਹੀਂ ਹੈ, ਇਹ ਗਊਆਂ ਆਪਣੀਆਂ ਨੇ ਸਾਰੀਆਂ, ਗਊ ਮਾਤਾ ਆਪਣੀ ਸਭ ਦੀ ਮਾਤਾ ਇਹ। ਇੱਕ ਵਾਰ ਫੇਰ ਸਾਰੇ ਭਗਤਾਂ ਨੂੰ ਬੇਨਤੀ ਕਰਦਾ ਵੀ ਗਾਜੀਪੁਰ ਗਊਸ਼ਾਲਾ ਕੇ ਵੱਧ ਤੋਂ ਵੱਧ ਸੇਵਾ ਕਰਨ ਅਤੇ ਇੱਟਾਂ ਦਾਨ ਵੱਧ ਤੋਂ ਵੱਧ ਦੇਣ, ਤਾਂ ਕਿ ਗਊ ਮਾਤਾ ਨੂੰ ਚੱਲਣ ਫਿਰਨ ਦੇ ਵਿੱਚ ਆਸਾਨੀ ਨਾਲ ਚੱਲਣ ਸਕਣ ਚੱਲਣ ਸਕਣ। ਜੈ ਗਊ ਮਾਤਾ ਦੀ ਜੀ।
ਮੈਂ ਰਾਜੇਸ਼ ਸ਼ਰਮਾ, ਸੰਸਥਾਪਕ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਅੱਜ ਉਚੇਚੇ ਤੌਰ ਤੇ ਅ, ਟਿੰਕਾ ਜੀ, ਜਿਹੜੇ ਕਿ ਗਊਸ਼ਾਲਾ ਦੀ ਅਮ, ਮੁੱਖ ਸੇਵਕ ਨੇ, ਉਹ ਤਮਾਮ ਟੀਮ ਨੇ ਸਾਨੂੰ ਅ, ਤ੍ਰਿਪੜੀ ਪਟਿਆਲਾ ਤੋਂ ਸੇਵਾ ਦਿੱਤੀ ਸੀ। ਅਸੀਂ ਉਚੇਚੇ ਤੌਰ ਤੇ ਉਰੇ ਅੱਜ ਇੱਟਾਂ ਦੀ ਇੱਟਾਂ ਲੱਗਣੀਆਂ ਸੀ, ਇੱਟਾਂ ਦੀ ਸੇਵਾ ਸਾਨੂੰ ਦਿੱਤੀ ਸੀ ਬਸੰਤ ਰਿਤੂ ਕਲੱਬ ਨੂੰ, ਉਹ ਅਸੀਂ ਅੱਜ ਸੇਵਾ ਕਰਨ ਆਏ ਆ। ਮੈਂ ਧੰਨਵਾਦ ਕਰਦਾ ਤਮਾਮ ਟੀਮ ਦਾ, ਪਿੰਡ ਗਾਜੀਪੁਰ ਨੇੜੇ Samana ਦੇ ਜਿਹੜੀ ਗਊਸ਼ਾਲਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੂੰ ਬੇਨਤੀ ਵੀ ਕਰਾਂਗਾ ਕਿ ਤੁਸੀਂ ਸਾਨੂੰ ਇਸੇ ਤਰ੍ਹਾਂ ਆਪਣੀ ਗਊਸ਼ਾਲਾ ਨਾਲ ਜੁੜੇ ਰੱਖੋ ਔਰ ਤਮਾਮ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਜੇ ਤੁਸੀਂ ਗਊ ਆਪਣਾ ਜੀਵਨ ਨੂੰ ਸਫਲ ਕਰਨਾ ਚਾਹੁੰਦੇ ਹੋ ਤਾਂ ਗੋਪਾਲ ਦੀ ਗਊ ਮਾਤਾ ਦੀ ਸੇਵਾ, ਜਿੱਥੇ ਵੀ ਕਿਤੇ ਗਊਸ਼ਾਲਾ ਹੈ ਉਹਦੀ ਸੇਵਾ ਕਰੋ ਔਰ ਗਾਜੀਪੁਰ ਦੀ ਗਊਸ਼ਾਲਾ ਵਿੱਚ ਸੇਵਾ ਦਾ ਕੰਮ ਚੱਲ ਰਿਹਾ ਹੈ ਔਰ ਤੁਸੀਂ ਇੱਥੇ ਡੋਨੇਸ਼ਨ ਆਪਣੇ ਵੱਲੋਂ ਸ਼ਰਧਾ ਅਨੁਸਾਰ ਦੇ ਕੇ ਇਹ ਸੇਵਾ ਕਰਨ ਦੇ ਆਪਣਾ ਲਾਭ ਉਠਾਓ ਔਰ ਆਪਣੇ ਜੀਵਨ ਨੂੰ ਸਫਲ ਕਰੋ। ਮੈਂ ਇੱਕ ਵਾਰੀ ਫਿਰ ਗਊਸ਼ਾਲਾ ਦੇ ਜਿੰਨੇ ਵੀ ਤਮਾਮ ਮੈਂਬਰ ਨੇ, ਬਸੰਤ ਰਿਤੂ ਕਲੱਬ ਤ੍ਰਿਪੜੀ ਪਟਿਆਲਾ ਸੰਸਥਾਪਕ ਹੋਣ ਦੇ ਨਾਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ।